कि उसके बारे में। ओए ओए, ये कौन है?
ਓਏ, ਇਹ ਕੀ ਹੈਲੋ, ਇਹ ਕੀ ਹੈ? क्या ਇਹ ਕੌਣ ਹੈ?
ये कौन है?
ਵੀਰੇ, ਇਹ ਕੌਣ ਹੈ ਤੁਹਾਡੇ ਉੱਪਰ ਆ ਰਹੇ ਨੇ?
ओए, कौन है?
ਭਾਈ, ਤੁਸੀਂ ਕੌਣ ਹੋ? ਕਿੱਥੋਂ ਆਏ ਤੁਸੀਂ? ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਤੁਸੀਂ? ਕਿੱਥੇ ਆਏ ਤੁਸੀਂ? ਕੌਣ ਹੈ ਇਹ?
ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਬਾਹਰ ਉਸ ਸਮੇਂ ਮਾਹੌਲ ਖਰਾਬ ਹੋ ਗਿਆ ਜਦ ਦੋ ਧਿਰਾਂ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਗਈਆਂ। ਦੱਸਿਆ ਜਾ ਰਿਹਾ ਹੈ ਜਬਰ ਜਨਾਹ ਪੀੜਤਾ ਲੜਕੀ ਨੇ ਪਰਿਵਾਰ ਸਮੇਤ ਇਨਸਾਫ ਦੀ ਮੰਗ ਨੂੰ ਲੈ ਕੇ ਕਮਿਸ਼ਨਰ ਦਫ਼ਤਰ ਬਾਹਰ ਧਰਨਾ ਲਾਇਆ ਸੀ ਕਿ ਇਸੇ ਵਿਚਾਲੇ ਕੁਝ ਲੋਕਾਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਦੋਹਾਂ ਹੀ ਧਿਰਾਂ ਦੀ ਲੜਾਈ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਇੱਕ ਦੂਜੇ ਤੇ ਪੱਥਰਬਾਜ਼ੀ ਕਰ ਰਹੇ ਨੇ। ਲਿਹਾਜ਼ਾ ਦੋ ਮਹਿਲਾਵਾਂ ਨੂੰ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਉਧਰ ਪੀੜਤ ਪੱਖ ਨੇ ਇਲਜ਼ਾਮ ਲਾਇਆ ਕਿ ਜਬਰ ਜਨਾਹ ਪੀੜਤਾ ਲੜਕੀ ਜੋ ਇਨਸਾਫ ਦੇ ਲਈ ਪੁਲਿਸ ਕਮਿਸ਼ਨਰ ਦਫ਼ਤਰ ਬਾਹਰ ਬੈਠੀ ਸੀ, ਅਚਾਨਕ ਦੂਜੀ ਧਿਰ ਦੇ ਕੁਝ ਆਗੂ ਉੱਥੇ ਆਏ ਅਤੇ ਉਹਨਾਂ ਤੇ ਹਮਲਾ ਕਰ ਦਿੱਤਾ। ਉਧਰ ਐਸਐਚਓ ਬਲਵਿੰਦਰ ਕੌਰ ਨੇ ਕਿਹਾ ਕਿ ਇਹ ਮਾਮਲਾ ਦੇ ਧਿਆਨ 'ਚ ਤੇ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਜੀ ਰੇ- ਜਿਹੜੀ ਕੁੜੀ ਦਾ ਰੇਪ ਹੋਇਆ ਨਾ, ਠੀਕ ਹੈ, ਇਸ ਕੁੜੀ ਨੂੰ ਜਾਨ ਤੋਂ ਮਾਰਨ ਆਏ ਆ ਜੀ।
ਹਾਂਜੀ। ਅੱਛਾ ਜੀ।
ਆਜੋ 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 ਆਜੋ। ਨਾ ਸੀ ਉਸ ਟੱਬਰ ਨੂੰ ਮਾਰਨਾ ਹੈ ਜੀ।
ਕਿਨ
ਇਹ ਦੋ ਜਨਾਨੀਆਂ ਪਰ ਫੜ ਕੇ ਲਿਆਂਦੀਆਂ ਜੀ, ਇਹਨਾਂ ਨੇ ਰੋੜੇ ਮਾਰੇ, ਕੁੜੀ ਨਾਲ ਰੇਪ ਹੋਇਆ, ਬੱਚੇ ਨਾਲ, ਬੱਚੇ ਨੂੰ ਮਾਰਨਾ ਹੀ ਹੈ।
ਕਿ।
ਕੌਣ ਭੇਜਾ तुम्हें?
ਤੈਨੂੰ ਦੱਸ ਦੇ ਆ ਗਏ ਹੁਣ ਬਾਜੀ ਹੋ ਗਏ, ਹੁਣ ਬਾਜੀ ਹੋ ਗਏ। ਇਹਦੀ ਫੜਦਾ यहीं मरेगा सीपी साहब का। ਤੂੰ ਵੀ ਸੀਗੀ ਸੀਗੀ ਤੂੰ।
मेरा जी सोनू बहनवाल नाम है जी।
ਕੀ ਹੋਏ ਤੇ ਅੱਜ ਤੇ ਧਰਨਾ ਲਾ ਕੇ ਖੜੇ ਹੋ, ਦੋ ਤਿੰਨ ਦਿਨ ਹੋ ਗਏ, ਅੱਜ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
मैं देख लो जी, परिवार है, दर दर की ठोकरें खा रहा है, इसने कोई ऐसा दरवाज़ा जी जो ना खड़काया हो। ठीक है जी, एक छोटे अधिकारी से लेके सीएम भगवंत मान जी के तक उन्होंने दरवाजे हमने खड़का लिए हैं, पर इस बच्चे को आज तक इंसाफ नहीं मिला। ये तेरह साल की लड़की जो मंदभागी एक घटना घटी है, तेरह साल की लड़की ने साढ़े छः महीने की बच्ची मरी भी पैदा की है, वो भी हाई कोर्ट के ऑर्डर के बाद। तब भी प्रशासन के कानों पे कोई जूं तक नहीं रेंगी है, ठीक है जी, कुछ नहीं है। और वो जो अपराधी हैं वो खुलेआम घूम रहे हैं जी, पार्टियां कर रहे हैं।
ਕਿੰਨਾ ਚਿਰ ਹੋ ਗਿਆ ਜੀ ਘਟਨਾ ਨੂੰ?
ये छः सात महीने हो गए जी, छः सात महीने हो गए हैं आज। तो कोई भी ऐसा दरवाज़ा नहीं है जो इन बच्चों ने ना खटकाया हो, और वो बंदे शरेआम घूम रहे हैं और अपने आप को निर्दोष बता रहे हैं।
ਜਿਹੜੇ ਆਰੋਪੀ ਹੈਗੇ, ਕਿੱਥੇ ਰਹਿੰਦੇ, ਕਿੱਥੇ ਹੈ ਜੀ?
ये सब गैसपुरे में रहते हैं जी।
ਅੱਛਾ ਜੀ।
आप पार्टी का पूरा हाथ है इनके ऊपर, आप पार्टी के हाथ करके ही अभी तक बचे हुए हैं, ठीक है जी। और वो मैडम हमारे शीना एम- अ, जो हमारे एम एल ए साहब हैं, शीना मैडम जी, शीना मैडम जी कहती हैं कि मेरे पार्टी का एक आगू है इसमें से, कुलदीप धिगान, जिसके बारे में मैडम ने एक चंडीगढ़ रिपोर्टर को भी कहा कि मेरी पार्टी का आगू है, मेरी पार्टी का कार्यकर्ता है जी।
ਇੱਕ ਲੜਾਈ ਝਗੜਾ ਹੋਇਆ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ, ਹੰਗਾਮਾ ਹੋਇਆ, ਇਸ ਦਾ ਪਤਾ ਚੱਲੇ, ਕੀ ਮਾਮਲਾ ਹੈ?
ਹਾਂਜੀ, ਇਹ ਜੀ ਦੋ ਅ, ਆਪਾਂ ਜਿਹੜੇ ਹੈਗੀ ਹੈ ਮੁਦਈ ਪਾਰਟੀ, ਕੋਈ ਸਾਹਨੇਵਾਲ ਦਾ ਕੋਈ ਰੇਪ ਦਾ ਪਰਚਾ ਹੈਗਾ ਸਾਹਨੇਵਾਲ ਥਾਣੇ ਦਾ, ਉਹਨਾਂ ਦੀ ਮੁਦਈ ਪਾਰਟੀ ਨੂੰ ਵੀ ਇੱਥੇ ਲੈ ਕੇ ਆਏ ਆ ਤੇ ਦੂਸਰੇ ਵੀ ਅ, ਜਿਹੜੇ ਹੈਗੇ ਆ, ਜਿਹੜੇ ਲੜਾਈ ਝਗੜਾ ਕਰਨ ਆਏ ਸੀ, ਉਹਦੇ ਚੋਂ ਵੀ ਕੁਛ ਕੁ ਬੰਦੇ ਰਾਊਂਡ ਅਪ ਕਰਕੇ ਲੈ ਕੇ ਆਏ ਆ। ਆਪਾਂ ਛਾਣਬੀਣ ਕਰਦੇ ਪਏ ਆ, ਸਾਰੇ ਮੈਟਰ ਦੀ ਤਹਿ ਤੱਕ ਜਾਵਾਂਗੇ ਜੀ, ਫੇਰ ਹੀ ਤੁਹਾਨੂੰ ਚੰਗੀ ਤਰ੍ਹਾਂ ਕੋਈ ਦੱਸ ਪਾਵਾਂਗੇ।
ਕੋਈ ਹਿਰਾਸਤ ਚ ਵੀ ਗਿਆ ਸੀ?
ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਲ- ਕੋਈ ਆਏ ਸੀ ਲੜਾਈ ਝਗੜਾ ਕਰਨ, ਉਹਨਾਂ ਚੋਂ ਵੀ ਕੁਛ ਕੁ ਬੰਦੇ ਆਪਾਂ ਰਾਊਂਡ ਅਪ ਕੀਤੇ ਆ।
ਕੌਣ ਨੇ ਜਿਹਨਾਂ ਨੇ ਹਮਲਾ ਕੀਤਾ?
ਮੈਂ ਉਹੀ ਕਹਿ ਉਹ ਹਾਲੇ ਪੁੱਛਗਿੱਛ ਜਾਰੀ ਹੈ ਜੀ, ਹਾਲੇ ਕੁਛ ਕਲੀਅਰ ਨਹੀਂ ਹੋ ਪਾਇਆ ਚੰਗੀ ਤਰ੍ਹਾਂ ਤੇ ਉਹ ਪੁੱਛਗਿੱਛ, ਹਾਂਜੀ, ਉਹਦੇ ਉਹਦੇ ਬਾਰੇ ਜਾ ਜਾਂਚ।
ਵੀਡੀਓ ਸਾਹਮਣੇ ਆਈ ਸੀ ਤੁਹਾਡੇ ਕੋਲ ਜੀ?
ਵੀਡੀਓ ਹਾਲੇ ਲੈ ਰਹੇ ਹਾਂ ਜੀ, ਵੀਡੀਓ ਲੈ ਰਹੇ ਹਾਂ।
ਵੀ ਜਿਹੜੇ ਰੇਪ ਦੇ ਦੋਸ਼ੀ ਨੇ ਉਹਨਾਂ ਦੇ ਪੱਕੇ?
ਉਹੀ ਮੈਂ ਕਹਿ ਰਹੀ ਹਾਂ ਜੀ, ਵੀਡੀਓ ਕਢਾ ਰਹੇ ਹਾਂ, ਫਿਰ ਇਹਨਾਂ ਤੋਂ ਜਿਹੜੀ ਮੁਦਈ ਪਾਰਟੀ, ਇਹਨਾਂ ਤੋਂ ਆਇਡੈਂਟੀਫਾਈ ਕਰਾਵਾਂਗੇ ਵੀ ਕਿਹੜਾ ਕਿਹੜਾ ਬੰਦਾ ਹੈ, ਤੇ ਇਹ ਆਪਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਦੱਸ ਪਾਉਣਗੇ ਵੀ ਕਿਹੜੇ ਉਹਨਾਂ ਦੇ ਬੰਦੇ ਆ ਤੇ ਕਿਹੜੇ ਕੋਈ ਬਾਹਰ ਦੇ ਬੰਦੇ ਨਾਲ।
ਇਸ ਮਾਮਲੇ 'ਚ ਥਾਣਾ ਕਿਹੜਾ?
ਹਾਂਜੀ ਹਾਂਜੀ ਬਿਲਕੁਲ। ਇਹ ਤਾਂ ਡਿਵੀਜ਼ਨ ਨੰਬਰ ਪੰਜ ਥਾਣੇ ਦਾ ਏਰੀਆ।